ਦੌੜ ਕੇ ਆ ਕੇ ਕਹਿਣ ਲੱਗੇ, ਮੇਰੇ ਮੂਹਰੇ ਕਿਉਂ ਦੌੜਿਆ ਜਾਂਦਾ? ਤਾਂ ਸ਼ੇਰ ਦਾ ਬੱਚਾ ਹੈ, ਮੇਰੇ ਨਾਲ ਹੀ ਦੋ ਹੱਥ ਕਰੇ। ਇਹ ਗੱਲ ਕੀ ਹੋ ਗਈ? ਇਹਦੇ ਆਪਦਾ ਸੁਭਾਅ ਇਹਨੇ ਕਿਉਂ ਛੱਡ ਦਿੱਤਾ? ਇਹਨੂੰ ਸਮਝਾਇਆ ਜਾਵੇ ਤਾਂ ਠੀਕ ਹੈ। ਦੂਸਰੇ ਪਾਰ ਸ਼ੇਰ ਦਾ ਬੱਚਾ ਵੀ ਬੱਕਰੀਆਂ ਦੇ ਵਿੱਚ ਪਾਣੀ ਪੀਣ ਲੱਗ ਗਿਆ, ਕਿਨਾਰੇ ਤੇ ਪਹੁੰਚ ਗਿਆ। ਇਧਰੋਂ ਦੂਸਰਾ ਸ਼ੇਰ ਦੂਜੇ ਕਿਨਾਰੇ ਤੇ। ਉਹ ਕਹਿਣ ਲੱਗਾ, ਤੂੰ ਕਮਲਾ ਬੱਕਰੀਆਂ ਦਾ ਜੰਮਿਆ ਪਲਿਆ ਨਹੀਂ ਬੱਚਾ ਹੈ, ਤੂੰ ਸੀਣੀ ਦਾ ਬੱਚਾ ਹੈ, ਤੂੰ ਸ਼ੇਰ ਦਾ ਬੱਚਾ ਹੈ। ਉਹ ਕਹਿਣ ਲੱਗਾ, ਨਹੀਂ, ਮੈਂ ਤਾਂ ਇਹਨਾਂ ਦਾ ਬੱਚਾ ਹਾਂ ਜਿਨ੍ਹਾਂ ਦੇ ਵਿੱਚ ਮੈਂ ਰਹਿਣਾ, ਜਿਨ੍ਹਾਂ ਨੇ ਦੁੱਧ ਨਾਲ ਮੈਨੂੰ ਪਾਲਿਆ। ਕਹਿਣ ਲੱਗੇ, ਨਹੀਂ ਨਹੀਂ, ਤੂੰ ਆਪਦਾ ਸੁਭਾਅ ਛੱਡੀ ਬੈਠਾ, ਆਪਦਾ ਸੁਭਾਅ ਯਾਦ ਕਰ। ਉਹ ਕਹਿਣ ਲੱਗੇ, ਮੇਰਾ ਸੁਭਾਅ ਕੀ ਹੈ? ਉਹ ਕਹਿਣ ਲੱਗਾ, ਲੈ ਤੇਥੋਂ ਰਿਹਾ ਹੀ ਨਹੀਂ ਜਾਣਾ, ਪਹਿਲਾਂ ਤਾਂ ਤੂੰ ਸ਼ਕਲ ਦੇਖ, ਪਾਣੀ ਦੇ ਵਿੱਚ ਆਪਦੀ ਸ਼ਕਲ ਦੇਖ। ਉਹਨੇ ਆਪਦੀ ਸ਼ਕਲ ਦੇਖੀ, ਕਹਿਣ ਲੱਗਾ, ਹੁਣ ਮੇਰੀ ਦੇਖ। ਬੱਬਰ ਸ਼ੇਰ ਕਹਿਣ ਲੱਗਾ, ਮੇਰੀ ਸ਼ਕਲ ਦੇਖ, ਮੇਰੇ ਵਰਗਾ ਹੈ ਕਿ ਨਹੀਂ ਤੂੰ? ਕਹਿੰਦੇ ਹੈਗਾ। ਫਿਰ ਤੇਰਾ ਸੁਭਾਅ ਵੀ ਮੇਰੇ ਵਰਗਾ ਹੈ। ਉਹ ਕਹਿਣ ਲੱਗਾ, ਤੇਰਾ ਸੁਭਾਅ ਕੀ ਹੈ? ਉਹ ਬੱਬਰ ਸ਼ੇਰ ਨੇ ਬੜਕ ਮਾਰੀ, ਅੰਗੜਾਈ ਲੈ ਕੇ ਬੱਬਰ ਸ਼ੇਰ ਦੇ ਬੱਚੇ ਨੇ ਵੀ ਬੜਕ ਮਾਰੀ। ਉਹ ਜਿਹੜਾ ਪਾਲੀ ਉਹਨੂੰ ਡਾਂਗਾਂ ਨਾਲ ਕੁੱਟਦਾ ਫਿਰਦਾ ਹੁੰਦਾ ਤੇ ਉਹ ਵੀ ਦੌੜ ਗਿਆ ਵੀ ਇਹ ਵੀ ਵਿਗੜ ਗਿਆ, ਇਹਨੂੰ ਆਪਦਾ ਸੁਭਾਅ ਯਾਦ ਆ ਗਿਆ। ਬੱਬਰ ਸ਼ੇਰ ਬਣ ਜਾਂਦਾ ਹੈ ਗੁਰੂ ਦੇ ਲੜ ਲੱਗ ਕੇ ਨੂੰ ਆਪਦੀ ਮੱਤ ਦੇਵਤਾ ਸੁਭਾਅ ਯਾਦ ਆ ਜਾਂਦੀ ਹੈ। ਇਸੇ ਨੂੰ ਹੀ ਵਾਰ-ਵਾਰ ਗੁਰੂ ਜੀ ਸਾਨੂੰ ਸਿੱਖਿਆ ਦਿੰਦੇ ਨੇ। ਲੈ ਲੈ ਰੇ ਮਨ ਆਣੇ ਗੁਰਾਂ ਦੀ ਮੱਤ ਲੈ ਲੈ, ਗੁਰਾਂ ਦੀ ਮੱਤ ਲੈ ਲੈ, ਲੈ ਲੈ ਰੇ ਮਨ ਆਣੇ ਗੁਰਾਂ ਦੀ ਮੱਤ ਲੈ ਲੈ, ਗੁਰਾਂ ਦੀ ਮੱਤ ਲੈ ਲੈ। ਲੈ ਲੈ ਰੇ ਮਨ। ਹਾਂ, ਮੱਤ ਦੇ ਨਾਲ ਹੋਸ਼ ਆ ਜਾਂਦੀ ਹੈ। ਜਿਵੇਂ ਬੱਬਰ ਸ਼ੇਰ ਦੀ ਸਿੱਖਿਆ ਦੇ ਨਾਲ ਉਹ ਭੇਡਾਂ ਬੱਕਰੀਆਂ ਸਮਝਣ ਵਾਲਾ ਆਪਦੇ ਆਪ ਨੂੰ ਬੱਬਰ ਸ਼ੇਰ ਨੂੰ ਸੋਝੀ ਪੈ ਗਈ ਕਿ ਬੇਫਿਕਰ ਹੋ ਗਿਆ ਉਹ ਸਭ ਤੋਂ। ਜੰਗਲ ਦਾ ਬਾਦਸ਼ਾਹ ਆਪਦੇ ਆਪ ਨੂੰ ਸਮਝਣ ਲੱਗ ਗਿਆ, ਜਿਹੜਾ ਇੱਜੜ ਤੁਰਿਆ ਫਿਰਦਾ ਸੀ, ਕੁੱਤਿਆਂ ਤੋਂ ਡਰਦਾ ਦੌੜ ਜਾਂਦਾ ਸੀ। ਅਸੀਂ ਇਹੋ ਜਿਹੇ ਗੁਰੂ ਸ਼ਰਨ ਤੋਂ ਵਾਂਝੇ, ਸਾਡੀ ਮੱਤ ਇਹੋ ਜਿਹੀ ਹੈ ਡੰਗਰਾਂ ਪਸ਼ੂਆਂ ਵਾਲੀ। ਜਦ ਅਸੀਂ ਗੁਰੂ ਦੇ ਲੜ ਲੱਗ ਗਏ, ਸਾਡੀ ਦੇਵਤਾ ਸੁਭਾਅ ਹੋ ਗਈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਿਹਨੇ ਪਸ਼ੂਆਂ ਤੋਂ ਬਣਾ ਦਿੱਤੇ ਦੇਵਤੇ, ਜਾਵਾਂ ਬਲਿਹਾਰ ਗੁਰਾਂ ਤੋਂ। ਜਿਹਨੇ ਪਸ਼ੂਆਂ ਤੋਂ ਬਣਾ ਦਿੱਤੇ ਦੇਵਤੇ, ਜਾਵਾਂ ਬਲਿਹਾਰ ਗੁਰਾਂ ਤੋਂ।